ਚੁੱਕੇ ਨਹੀਂ ਤੇ ਰਾਸ਼ਟਰਪਤੀ ਸੀਟ ਜਿਹੜੀ ਹੈ ਉਹ ਖਾਲੀ ਹੋਈ ਹੈ ਤਾਂ ਉਹਗੇ ਸਮਾਜ ਸੇਵੀ ਉਪਯੋਗਪਤੀ ਇੱਕ ਧਾਰਮਿਕ ਜਿ ਸਮਾਜਿਕ ਜਾਂ ਜਿੰਨੀਆਂ ਵੀ ਐਕਟੀਵਿਟੀਆਂ ਸਮਾਜ ਦੇ ਵਿੱਚ ਸ੍ਰੀ ਜਿੰਦਰ ਗੁਪਤਾ ਜੀ ਕਰਦੇ ਨੇ ਉਹਨਾਂ ਨੂੰ ਅਸੀਂ ਨਾਮਿਨੇਟ ਕੀਤਾ ਹੈ ਕਾਸੋਵਾਂ ਤੇ ਅੱਜ ਕਾਬਸ ਪਰੇ ਨੇ ਜੋ ਹੌਨਾਲ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸਸ ਪਾਰਟ ਦੇ ਚੋਣ ਕਮਿਸ਼ਨ ਦਾ ਹੈ ਉਹਨੂੰ ਫਾਲੋ ਕਰਾਂਗੇ ਓਕੇ ਅਰੋੜਾ ਸਾਹਿਬ ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੇ ਦੋ ਮੰਤralੇ ਦੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ ਇੰਡਸਟਰੀ ਤੇ ਬਾਗਵਾਲ ਗੁਪਤਾ ਰਜਿੰਦਰ ਗੁਪਤਾ ਜੀ ਬਹੁਤ ਗਰਾਊਂਡ ਤੋਂ ਬਹੁਤ ਥੱਲੇ ਉੱਠੇ ਨੇ ਬੜੀਆਂ ਸਖਤ ਮਿਹਨਤਾਂ ਕਰਕੇ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ ਭਾਵੇਂ ਇਹਨਾਂ ਦੇ ਏਮਪਲਾਈ ਨੂੰ ਭਾਵੇਂ ਕਿਸੇ ਨੂੰ ਵੀ ਆਏ ਹੁਲਕੇ ਦਸਵੰਦ ਵੀ ਕੱਢਦੇ ਆਂ ਔਰ ਸਾਡੇ ਬਰਨਾਲਾ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਸਤਕਾਰ ਨਾਲ ਨਾਂਮ ਹੈ। ਮੈਂ ਇਹਨਾਂ ਨੂੰ ਸ਼ੁਕਮਨਾਵਾਂ ਮੈਂ ਦਿਨਾ। ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਤੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਕੋਸ਼ਿਸ਼ ਕਿਉਂਕਿ ਇਹਨਾਂ ਕੋਲ ਤਜਰਬਾ ਹੈ। ਤਾਂ ਉਹ ਲੈ ਕੇ ਵੀ ਆਉਣਗੇ ਉੱਥੋਂ ਜੋ ਪੰਜਾਬ ਦੇ ਹੱਕ ਬਣਦੇ ਨੇ। ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲਾਈ ਸੀਐਮ ਸਰ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਆ ਜਿਹੜਾ ਰਾਜ ਸਭਾ ਦਾ ਨਾਮੀਨੇਸ਼ਨ ਹੋਈਆਂ ਤੇ ਜਿੱਤ ਗਿਆ ਮਾਨੀ ਪਰ ਇਸ ਵਾਰ ਇੱਕ ਦੋ ਹੋਰ ਨਾਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ ਅ ਕੋਈ ਜੈਪੁਰ ਤੋਂ ਹੈ ਇੱਕ ਮਹਾਰਾਸ਼ਟਰ ਤੋਂ ਹੈ ਤੇ ਲੰਗਾਣਾ ਤੋਂ ਹੈ ਲੰਗਾਣਾ ਤੋਂ ਵੀ ਕੈਰੇਜ ਪਰ ਵਿਦਆਊਟ ਪ੍ਰਪੋਜ਼ਲਸ ਕਿਸੇ ਜਿਸ ਤਰ੍ਹਾਂ ਜੇ ਤੁਸੀਂ विधानसभा ਦੇ ਵਿੱਚ ਐਮ ਐਲ ਏ ਵਾਸਤੇ ਜਾਂ ਐਮ ਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦਾ ਇਹਦੇ ਵਿੱਚ 10 ਐਮ ਐਲ ਏਜ਼ ਵੱਲੋਂ ਚਾਹੀਦੀ ਪਰ ਉਹਨਾਂ ਵਿੱਚ ਕਿਸੇ ਦੇ ਐਮ ਐਲ ਏਜ਼ ਦੀ ਪ੍ਰਪੋਜ਼ਲ ਨਹੀਂ ਹੈ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ ਪਰ ਇਹ ਵੀ ਅੱਗੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਪੂਰੀਆਂ ਕਰਦੇ ਚੱਲੋ ਦੂਸਰੇ ਐਮ ਸਾਹਿਬ ਜਿਹਦੇ ਨਾਲ ਹੀ ਜਿਹੜਾ ਕਰਨ ਕਰਨ ਦੀ ਡੀ ਸੈਟਿੰਗ ਨੂੰ ਮਨਜ਼ੂਰੀ ਨਹੀਂ ਨਹੀਂ ਗਈ ਆਪ ਲੋਗੋ ਚਾਹਤ ਫਾਇਗੀ ਨਹੀਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀ ਸੈਟਿੰਗ ਦੀ ਮਨਜ਼ੂਰੀ ਦਿੱਤੀ ਕੇਂਦਰ ਸਰਕਾਰ ਤਾਂ ਕਰੂਗੀ ਤਾਂ ਕਿ ਡੀ ਸੈਟਿੰਗ ਨਹੀਂ ਹੁਣ ਇੱਥੋਂ ਤਾਂ ਪਤਾ ਲੱਗਦਾ ਨਾ ਕਿ ਕੌਣ ਜ਼ਿੰਮੇਵਾਰ ਹੈ ਉਹ ਕਹਿੰਦੇ ਅਸੀਂ ਡੀ ਸੈਟਿੰਗ ਦੀ ਮਨਜ਼ੂਰੀ ਨਹੀਂ ਦਿੱਤੀ ਇਸੇ ਕਰਕੇ ਤਾਂ ਪਹਿਲਾਂ ਜਿਹੜੀ ਪ੍ਰੋਬਲਮ ਹੈ ਕਿ ਉਹ ਜਦੋਂ ਥੋੜਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ ਕਰਨ ਦੀ ਗੱਲ ਚੱਲਦੀ ਮਾਈਨਿੰਗ ਹੈ ਜੀ ਤਾਂ ਮਾਈਨਿੰਗ ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਡੀਸੀਲਿੰਗ ਨੇ ਮਨਜ਼ੂਰੀ ਦਿੱਤੀ ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀ ਤੇ ਤਾਂ ਕਿ ਵਿਕਤ ਦੇ ਵਿੱਚ ਇਸਤਾਨ ਦੇ ਚਲੋ ਆਇਆ ਤਾਂ ਕੁਦਰਤ ਹੈ ਉਹ ਤਾਂ ਜਮੂਖ ਜ਼ਮੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਅਸਾਮ ਤੱਕ ਹੜਾਂ ਦੇ ਮਾਰ ਚੱਲ ਤਰਨ ਤਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਤਰਨ ਤਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ ਹਾਂ ਜੀ ਹਾਂ ਜੀ ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ ਤੇ ਉਹਨਾਂ ਦੀ ਵੀ ਨਾਮਿਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ ਪਾਰਟੀ ਨੇ ਹੁਣ ਤੱਕ ਸਾਡੇ 3.5 4 ਸਾਲਾਂ ਦੇ ਵਿੱਚ ਜੋ-ਜੋ ਲੋਕ ਪ라이 ਸਕੀਮਾਂ ਜੋ-ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾ ਤਾਂ ਲੋਕ ਕਰਨਗੇ। ਟੀਐਮ ਸਰ ਸੀਜੀਐ ਦਾ ਇਸ਼ੂ ਪੜਾ ਇਸ ਟਾਈਮ ਚਾਹੁੰਦੇ ਆ। ਅਸੀਂ ਜਿਹੜੇ ਟੀਐਮ ਨੂੰ ਇਹ ਕੋ ਬਹੁਤ ਹੀ ਸ਼ਰਮਨਾਕ ਗੱਲ ਹੈ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋਈ ਜੁੱਤੀ ਸੁੱਟ ਕੇ ਅਪਮਾਨ ਕੀਤਾ ਜਾਣਾ ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਉਹਨਾਂ ਨੂੰ ਉੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ ਉਹਨਾਂ ਦਾ ਇਹ ਮੰਗਣ ਵਾਲੇ ਨੇ ਤਾਂ ਕਿੱਥੇ ਬੈਠ ਕੇ ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾ ਸਾਡੇ ਜਿਹੜਾ ਸੋਸ਼ਲ ਬੌਂਡਿੰਗ ਵਾਸਤੇ ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ ਕਿਉਂਕਿ ਭਾਰਤੀ ਗੁਲਦਸਤਾ ਹੈ ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਗੁਲਦਸਤੇ 'ਚ ਹਰ ਕਿਸਮ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ ਸੋ ਭਾਰਤੀ ਗੁਲਦਸਤਾ ਸਾਡਾ ਦੇਸ਼ ਵਿੱਚ ਹਰ ਇੱਕ ਨੂੰ ਹੱਕ ਹੈ ਉਹ ਬਹੁਤ ਥੱਲੇੋਂ ਬਹੁਤ ਛੋਟੇ ਪਰਿਵਾਰ ਚੋਂ ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹ ਹੀ ਬਰਦਾਸ਼ਤ ਨੂੰ ਹੁੰਦਾ ਹੋਣਾ ਉਹਨੂੰ ਉਕੇ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦੀ ਲੜਾਈ ਲੜੀ ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਅਸੀਂ ਸਾਰੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਸੀਐਮ ਸਾਹਿਬ ਵਰਿੰਦਰ ਸੋਇ ਨਿੰਦਨਯੋਗ ਹੈ ਵਰਿੰਦਰ ਨੂੰ ਮੰਦੀ ਡੈਥ ਹੋ ਗਿਆ 24 ਘੰਟਿਆਂ ਦੇ ਅੰਦਰ ਦੋ ਪੰਜਾਬੀ ਜਗਤ ਤੇ ਪੰਜਾਬ ਦੇ ਦੋ ਵੱਟੇ ਨੌਜਵਾਨ ਜੀ ਦੇ ਜੀਆ ਉਹ ਮਾਰਕ ਦੇ ਦੇਖੋ ਕੱਲ ਮੈਂ ਸਰਕਾਰਤੇ ਵੀ ਗਿਆ ਸੀਗਾ ਆਪਣਾ ਰਾਜਵੀਰ ਜਵੰਦਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇਹ ਇੱਕ ਐਕਸੀਡੈਂਟ ਹੋਇਆ ਤੇ ਉਸ ਨੂੰ ਮੌਤ ਹੋ ਗਈ ਤੇ ਰਾਤੀ ਖਬਰ ਸੁਣੀ ਕਿ ਮਾਨਯ ਪਰਮਨੈ ਬੋਡੀ ਬਿਲਡਰ ਬਰਿੰਦਰ ਕੁਮਰ ਦਾ ਨਹੀਂ ਲੱਗਦਾ ਸੋ ਪ੍ਰਮਾਤਮਾ ਦੇ ਅਰਦਾਸ ਹੈ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਬਾਪ ਪ੍ਰਮਾਤਮਾ ਪਾਣਾ ਮੰਨ ਦਾ ਵਰਕ ਚੇ ਬਾਕੀ ਇਹ ਜਿਹੜਾ ਅੱਜ ਕੱਲ ਜਿਵੇਂ ਬਰਿੰਦਰ ਕੁਮਰ ਮਨੋਰੰਧਾ ਦਾ ਹਾਰਟ ਅਟੈਕ ਦੱਸਿਆ ਜਾਂਦਾ ਕਿ ਅਸੀਂ ਪਹਿਲਾਂ ਦੇਖਦੇ ਹਾਂ ਕਬੱਡੀ ਵਾਲੇ ਪਲੇਅਰ ਵੀ ਕਾਫੀ ਜੰਗ ਦੇ ਵਿੱਚ ਸੋ ਕਿਵਰੀ ਅੱਜਕੱਲ ਚਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਲਾਇ ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਉਹਦੇ ਵਿੱਚ ਕੋਈ ਵੀ ਬੰਦਾ ਇਸ ਤਾਂ ਆਪਾਂ ਆਪਣੇ ਰਿਸ਼ਤੇਦਾਰੀਆਂ ਦੋਸਤਾਂ ਨੇ ਤੱਕ ਦੇਖਦੇ ਮਤਲਬ ਕੁਝ ਇਸ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਪਿੰਡਾਂ ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਾਊਟ ਰਿਆ ਸਪ੍ਰੇਆ ਹੁੰਦੀਆਂ ਸੀ ਕੱਲੋਂ ਤੋਂ ਹੋਰ ਸਿੱਪ ਕਹਿੰਦੇ ਨੇ ਪੁਰਾਣੀਆਂ ਖਰਾਕਾਂ ਕਾਦੀਆਂ ਯੇ ਪਲਾਨੇ ਦੀ ਪੁਰਾਣੀਆਂ ਖਰਾਕਾਂ ਦਾ ਮਤਲਬ ਹੋ ਗਿਆ ਕਿ origignal ਉਹ ਬਿਨਾ ਮਲਾਵਟ ਤੋਂ ਹੁਣ ਤੁਸੀਂ ਦੇਖੋ ਕਿ ਖੰਗ ਦੀ ਦਵਾਈ ਦੇ ਵਿੱਚ ਕੀ ਕੀ ਮਲਾਜ ਜ਼ਹਿਰ ਮਲਾਈਆਂ ਪਈਆਂ ਤੇ ਬੱਚੇ ਡੇਟ ਤੇ ਹਰ ਗੱਲ ਜਿਹੜੀ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜ ਚਾਲੀ ਨਿਕ ਰਹੀ ਹੈ ਅੱਜ ਕੱਲ ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ ਹਰੋ ਤੇ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਜੀ ਜੇ ਮੈਂ ਵੀ ਇਹ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ オリਜੀਨੈਲਟੀ ਵਾਲਾ ਆਰਗੈਨਿਕ ਚੀਜ਼ਾਂ ਬਣਾਓ ਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਟਾਣੇ ਤੇ ਬੈਠੇ ਆ ਉਸੇ ਟਾਣੇ ਨੂੰ ਵੱਡੋ ਨਾ ਠੀਕ ਹੈ ਪੈਸੇ ਬਣ ਜਾਣਗੇ ਕੋਈ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨ ਹੈ ਜੇ ਤੁਸੀਂ ਕਿਸੇ ਦਾ ਕੋਈ ਮਲਾਵਤਾਂ ਨਹੀਂ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਹੋਗਾ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਘਰੇ ਵੀ ਆ ਸਕਦਾ ਸਰ ਸਰ ਸੈਸ਼ਨ ਬੁਲਾ ਰਹੇ ਹੋ 24 ਤਰੀਕ ਨੂੰ ਵਿਸ਼ੇਸ਼ ਕਿਹਾ ਜਾ ਰਿਹਾ ਆਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾ ਸਕਦਾ ਕੋਈ ਪ੍ਰਪੋਜ਼ਲ ਹੈ ਜੀ ਹਜੇ ਕੈਬਨਿਟ ਹੋਊਗੀ ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ ਮੈਂ ਪੱਲਾ ਮਾਨ ਸਾਹਿਬ ਦੇ ਦਿਲ ਚ ਹੈ ਜੀ ਇਹ ਗੱਲ ਨਹੀਂ ਜੀ ਦੇਖੋ ਗੱਲ ਇਹ ਆ ਜੋ ਕੈਬਨਿਟ ਡਿਸਾਈਡ ਕਰੂਗੀ ਉਹ ਦੱਸੇ ਕਰਾਂਗੇ ਮੇਰੇ ਦਿਲ ਚ ਹੋਣਾ ਨਾ ਹੋਣ ਨਾਲ ਨਹੀਂ ਚਾਹਦਾ ਇੱਕ ਕਲੈਕਟਿਵ ਡਿਸੀਜਨ ਉਹ ਮਤਲਬ ਫੈਕਟਰੀ ਸੀਜ਼ਨ ਨੂੰ ਲੈ ਕੇ ਸਿਕਿਉਰਟੀ ਨੂੰ ਵੀ ਐਨਾ ਹਾਂ ਜੀ ਬਿਲਕੁਲ ਬਿਲਕੁਲ ਜੀ ਇਹ ਵਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਦੇ ਪੜਾਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਰਤੀ ਅੰਸਰ ਇਹ ਹੈ ਜੀ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਰੱਪਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਪਰ ਪੰਜਾਬ ਪੁਲਿਸ ਜਿਹੜੀ ਸਖਸ਼ਮ ਹੈ ਕਾਬਿਲ ਹੈ ਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ ਤੇ ਬਾਕੀ ਸਾਰਿਆਂ ਨੂੰ ਮੈਂ ਇਹੀ ਵਿੰਤੀ ਕਰੂੰਗਾ ਕਿ हैव ए हैप्पी एंड सेफ ਦੀਵਾਲੀ ਕਿਉਂਕਿ ਦੀਵਾਲੀ ਵਾਲੇ ਦਿਨ ਆਪਾਂ ਦੀਵਾਲੀ ਨੂੰ ਰੌਸ਼ਨੀ ਦਾ ਤਿਹਾਰ ਕਹਿੰਦੇ ਆ ਪਰ ਬਹੁਤ ਸਾਰੇ ਬੱਚੇ ਨੇ ਜਿਹੜੇ ਪੀਜੀਏ ਦੀ ਕੱਲੀ ਪੀਜੀਏ ਦੀ ਰੋਡ ਲੈ ਲਉਂਦੇ ਆ ਤਾਂ ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਜਾਂ ਕਿੰਨੇ ਬੰਦੇ ਆਉਂਦੇ ਜਿਨ੍ਹਾਂ ਦੀ ਅੱਖਾਂ ਦੀ ਰੌਸ਼ਨੀ ਸਦਾ ਨਹੀਂ ਚੱਲ ਜਾਂਦੀ ਮਤਲਬ ਰੌਸ਼ਨੀ ਦੇ ਤਿਹਾਰ ਵਾਲੇ ਦਿਨ ਰੌਸ਼ਨੀ ਖਤਮ ਸੋ ਸੇਫ ਦੀਵਾਲੀ ਵੀ ਨਾਲ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਪਟਾਕੇ ਜਾਂ ਇਸ ਤਰ੍ਹਾਂ ਦਾ ਬਰੂਦ ਨਾ ਫੁਕਿਆ ਜਾਵੇ ਜਿਹਦੇ ਨਾਲ ਪੋਲੂਸ਼ਨ ਵੀ ਹੋਵੇ ਤੇ ਜਾਂ ਤੁਹਾਡੀ ਸਰੀਰ ਨੂੰ ਕੋਈ ਹਾਮ ਹੋਵੇ ਤੇ ਜਿਹੜੀ ਹੈ ਆਰਗੈਨਿਕ ਦੀਵਾਲੀ ਵੀ ਆਰਗੈਨਿਕ ਮਨਾ ਲਈਏ ਚਲੋ ਇੱਕ ਦੀਵਾ ਬੱਤੀ ਲਾ ਦਈਏ ਉਮੀਦ ਦੇ ਦੀਵੇ ਬੱਤੀ ਬਹੁਤ سارے ਘਰਾਂ ਦੇ ਵਿੱਚ ਉਦਾਸੀਆਂ ਵੀ ਛਾ ਗਈਆਂ ਪਿਛਲੇ ਦਿਨਾਂ ਚ ਸਾਡੇ ਜਿਸ ਦਾ ਤੁਸੀਂ ਸਵਾਲ ਪੁੱਛਿਆ ਪਹਿਲਾਂ ਉਹਨਾਂ ਦੀ ਤਾਂ ਸਾਰੀ ਉਮਰ ਲਈ ਦੀਵਾਲੀਆਂ ਜਿਹੜੀਆਂ ਉਹ ਖਤਮ ਹੋ ਗਈਆਂ ਸੋ ਸਾਨੂੰ ਉਹਨਾਂ ਦੇ ਆਪਣੇ ਪਿੰਡਾਂ ਦੇ ਵਿੱਚ ਵੀ ਭਾਈਚਾਰਾ ਅੱਜ ਵੀ ਦੇਖਣ ਨੂੰ ਮਿਲਦਾ ਹੈ ਕਿ ਕੋਈ ਗੱਭਰੂ ਕੁੜੀ ਦੀ ਮੌਤ ਹੋ ਜੇ ਤਾਂ ਸਾਰਾ ਪਿੰਡ ਦੀਵਾਲੀ ਨਹੀਂ ਮਨਾਉਂਦਾ ਤੇ कल भी मैं देखिया सारा पिंड उत्तर पौना पिंड जगराओं देखे उदास पिंड सारा सारा पिंड लोग आए थे तो खास तौर पर यहोजा पुत जो नाम रोशन करता होगा पिंड का जब पंजाबी मां बोली का ही हीरा सो अरदास कर सकते परमात्मा अपने चना साहब विपक्ष लगातार आप निशाना साधता है कि पंजाब में जो बाढ़ आई वो नहीं डिजास्टर है तो उत्तराखंड में किसने बनाई थी तो सुखू ने फिर क्यों नहीं रोका वहाँ तो कांग्रेस है जो हमारे यहाँ विपक्ष है ਜੰਮੂ ਕਸ਼ਮੀਰ ਮੈਂ ਅਸਾਮ ਮੈਂ ਬੰਧ ਪ੍ਰਦੇਸ਼ ਮੈਂ ਤੋ ਇਹ ਮਤਲਬ ਉਹ ਤਾਂ ਸਾਰੇ ਇਕੱਠੇ ਹੋ ਕੇ ਭਗਵਾਨ ਪ੍ਰਮਾਨ ਭਗਵਾਨ ਪ੍ਰਮਾਨ ਇਹ ਉਹਨਾਂ ਦੀ ਬਹੁਤ ਬੁਖਲਾਹਟ ਹੈ ਇਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਨੇ ਸਰਕਾਰਾਂ ਸੇਦੋਂ ਹੜਨੀ ਆ ਅਸੀਂ ਤਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਗਰਦੌਰੀਆਂ ਸਾਡੇ ਕੋਲੇ ਆ ਗਈਆਂ ਅਸੈਸਮੈਂਟ ਚੱਲ ਰਹੀ ਹੈ ਅੱਜ ਤਾਂ 20000 ਰੁਪਏ ਪਰ ਏਕੜ ਮੁਆਵਜ਼ਾ ਦੇਣ ਲੱਗੇ ਆਂ ਔਰ ਇਸ ਤੋਂ ਪਹਿਲਾਂ ਕਦੇ 20000 ਰੁਪਏ ਦੇਸ਼ ਚਾਜੀ ਤੱਕ ਕਿਸੇ ਨੇ ਦਿੱਤਾ ਨਹੀਂ ਠੀਕ ਹੈ ਨਾ ਔਰ ਜਿੰਨਾ ਵੀ ਹੋ ਸਕੇ ਆ ਅਸੀਂ ਉਹਨਾਂ ਜ਼ਿੰਦਗੀ ਜਿਹੜੀ ਹੈ ਹਰ ਪੀੜਤਾ ਦੀ ਪੱਟੀ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਬਾਕੀ ਇਹਨਾਂ ਤੇ ਜ਼ਿਆਦਾ ਨਾ ਜਾਇਆ ਕਰੋ ਇਹਨਾਂ ਨੂੰ ਤਾਂ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ ਹੁੰਦਾ ਤਾਂ ਹਰ ਗੱਲ ਤੇ ਮਨ ਲ ਮੇਰਾ ਨਾਮ ਲੈ ਕੇ ਬੋਲਦੇ ਰਹਿੰਦੇ ਆ ਕੁਛ ਨਾ ਕੁਛ ਪਰ ਲੋਕਾਂ ਨੂੰ ਸਾਰਾ ਪਤਾ ਨਹੀਂ ਕਿ ਅੰਦਰ ਕੇਂਦਰ ਹੱਥ ਪੱਲਾ ਫੜਨ ਲਈ ਤਿਆਰ ਨਹੀਂ ਹੋ ਪਾਰੇ ਆ ਤੇ ਜਿਹੜੀ 60 ਹਜ਼ਾਰ ਕਰੋੜ ਦੀ ਰਕਮ ਬਾਰ-ਬਾਰ ਤੁਸੀਂ ਕਹਿੰਦੇ ਹੋ ਉਸ ਨੂੰ ਲੈ ਕੇ ਕੋਈ ਵੋਟ ਜਾਣ ਦਾ ਅਸੀਂ ਸਾਰਾ ਕੁਝ ਉਹਨਾਂ ਨੂੰ ਭੇਜਤਾ ਜੀ ਡਿਟੇਲ ਭੇਜਤੀ ਕਿ ਆ ਨੁਕਸਾਨ ਹੋਇਆ ਬਾਕੀ ਹੁਣ ਉਹਨਾਂ ਦੀ ਮਰਜ਼ੀ ਹੈ ਜੇ ਉਹ 1600 ਕਰੋੜ ਨੂੰ ਇਹ ਸਮਝਦੇ ਨੇ ਕਿ ਜਿਹੜਾ ਸਕੀਮਾਂ ਸਾਡੇ ਕੋਲ ਵੈਸੇ ਵੀ ਪੈਸਾ ਆਉਣਾ ਸੀ ਵੈਸੇ ਵੀ ਆਉਣਾ ਸੀ ਹੜਨਾ ਇਹ ਉਹਨਾਂ ਨੂੰ ਵੀ ਕਹੀ ਜਾਂਦੇ ਨੇ 1600 ਕਰੋੜ ਚੋਂ ਕੱਟ ਲਓ ਇਹ ਥੋੜਾ 1600 ਕਰੋੜ ਚੋਂ ਸਸਾ ਗਿਆ ਸੋ ਇੱਥੋਂ ਜੇ ਡੀਸੇਲਟਿੰਗ ਦਾ ਵੀ ਮਨਾ ਕਰ ਦੇਣੇ ਇੱਥੋਂ ਤਾਂ ਸਿੱਧ ਹੁੰਦਾ ਕਿ ਪੰਜਾਬ ਨੂੰ ਜਿਹੜਾ ਕੋਈ ਸਜ਼ਾ ਦੇ ਰਹੇ ਨੇ ਜਾਂ ਪੰਜਾਬ ਪ੍ਰਤੀ ਕੋਈ ਨਫ਼ਰਤ ਰੱਖੀ ਹੋਈ ਹੈ ਉਹਨਾਂ ਦੇ ਦਿਲ 'ਚ ਕਿ ਇਹਨਾਂ ਨੂੰ ਇਦਾਂ ਹੀ ਕਿਸਮਤ ਤੇ ਛੱਡ ਦਿਓ ਪਰ ਪੰਜਾਬੀ ਆ ਜਿੱਦਾਂ ਤੁਰਕੀ ਜਾ ਕੇ ਲੰਗਰ ਲਾ ਲੈਣੇ ਆ ਜਿੱਦਾਂ ਭੁੱਜ ਜਾ ਕੇ ਲੰਗਰ ਲਾ ਲੈਣੇ ਆ ਦੁਨੀਆਂ 'ਚ ਕਿਤੇ ਵੀ ਆਫ਼ਤਾ ਆਵੇ ਪੰਜਾਬੀ ਪਹਿਲਾਂ ਜਿਹੜੇ ਹੈ ਸਹਾਇਤਾ ਵਾਸਤੇ ਹੱਥ ਵਧਾਉਂਦੇ ਇਹ ਤਾਂ ਸਾਡੇ ਆਪਣੇ ਤੇ ਸੰਕਟ ਆਇਆ ਸੋ ਅਸੀਂ ਸਰਕਾਰ ਵੱਲੋਂ ਰੀਹੈਬਿੰਗ ਦੈਨ ਰੀਸਟਰਕਚਿੰਗ ਤੇ ਜਿੰਨਾ ਵੀ ਪੁਨਰਵਾਸ ਵਾਸਤੇ ਅਸੀਂ ਕੰਮ ਕਰਨਾ ਔਰ ਬੜੀ ਜਲਦੀ ਜ਼ਿੰਦਗੀ ਜਿਹੜੀ ਪੰਜਾਬੀਆਂ ਦੀ ਪਟੜੀ ਗਿਆ ਜੋ ਸੰਜੀਵ अरोड़ा ਜੀ ਕਿਉਂਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣ ਚੁੱਕੇ ਨੇ ਤੇ ਰਾਜ ਸਭਾ ਦੀ ਸੀਟ ਜਿਹੜੀ ਹੈ ਉਹ ਖਾਲੀ ਹੋਈ ਹੈ ਤਾਂ ਉੱਗੇ ਸਮਾਜ ਸੇਵੀ ਉਪਯੋਗਪਤੀ ਇੱਕ ਧਾਰਮਿਕ ਜ ਸਮਾਜਿਕ ਜਾਂ ਜ ਜਿੰਨੀਆਂ ਵੀ ਐਕਟੀਵਿਟੀਆਂ ਸਮਾਜ ਦੇ ਵਿੱਚ ਸ੍ਰੀ ਜੇਂਦਰ ਗੁਪਤਾ ਜੀ ਕਰਦੇ ਨੇ ਉਹਨਾਂ ਨੂੰ ਅਸੀਂ ਨਾਮਿਨੇਟ ਕੀਤਾ ਰਸਵਾ ਵਾਤੇ ਅੱਜ ਕਾਬਸ ਭਰੇ ਨੇ ਸੋ ਹੋਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸ ਬਸ ਦੇ ਚੋਣ ਕਮਿਸ਼ਨ ਦਾ ਹੈਗਾ ਉਹਨੂੰ ਫਾਲੋ ਕਰਾਂਗੇ ਦੇ ਕਿਉਂਕਿ ਅਰੋੜਾ ਸਾਹਿਬ ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੇ ਦੋ ਮੰਤਰਾਲੇ ਦੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ ਇੰਡਸਟਰੀ ਤੇ ਭਾਵ ਸੋ ਸੋ ਗੁਪਤਾ ਰਜਿੰਦਰ ਗੁਪਤਾ ਜੀ ਬਹੁਤ ਗਰਾਊਂਡ ਤੋਂ ਬਹੁਤ ਥੱਲੇੋਂ ਉੱਠੇ ਨੇ ਬੜੀਆਂ ਸਖਤ ਮਿਹਨਤਾਂ ਕਰਕੇ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋਕ ਕਿਸੇ ਪਾਮ ਇਹਨਾਂ ਦੇ EMPLY ਨੂੰ ਪਾਵੇਂ ਕਿਸੇ ਨੂੰ ਵੀ ਤਾਂ ਇਹ ਫੋਲਕੇ ਦਸਬੰਦ ਵੀ ਕੱਢਦੇ ਐ ਔਰ ਸਟੇਮ ਬਰਨਾਲਾ ਲਾ ਕੇ ਦੇ ਵਿੱਚ ਬੜਾ ਇਹਨਾਂ ਦਾ ਸਤਕਾਰ ਨਾਲ ਨਾਲ ਮੈਂ ਨਮਸ਼ੁਕਾਮਨਾ ਮੈਂ ਦਿਨਾਂ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਤੇ ਪੱਖ ਵੀ ਰੱਖਣਗੇ ਤੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਕੁਸ਼ਲ ਕਿਉਂਕਿ ਇਹਨਾਂ ਕੋਲ ਤਜਰਬਾ ਹੈ ਤਾਂ ਉਹ ਲੈ ਕੇ ਵੀ ਆਉਣਗੇ ਉੱਥੋਂ ਜੋ ਪੰਜਾਬ ਦੇ ਹੱਕ ਬਣਦੇ ਨੇ ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ सीएम साहब जिस तरीके ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਆ ਜਿਹੜਾ ਰਾਜ ਸਭਾ ਦਾ ਨੋਮੀਨੇਸ਼ਨ ਹੋਈਆਂ ਤੇ ਜਿੱਤ ਗਿਆ ਮਾ ਨਹੀਂ ਬਟ ਪਰ ਇਸ ਵਾਰ ਇੱਕ ਦੋ ਹੋਰ ਨੋਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ। ਅ ਕੋਈ ਜੈਪੁਰ ਤੋਂ ਹੈ। ਇੱਕ ਮਹਾਰਾਸ਼ਟਰ ਤੋਂ ਹੈ। ਤੇਲੰਗਾਨਾ ਤੇਲੰਗਾਨਾ ਤੋਂ ਵੀ ਕਹ ਰਹੀ ਜੀ। ਪਰ ਵਿਦਾਊਟ ਪ੍ਰਪੋਜ਼ਲਸ ਦੇ ਕਿਸੇ ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਸ਼ਿਵਾਸ ਤੇ ਜਾਂ एमपी लोकसभा वास्ते जे तुसी कागज भर देऊ त ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦਾ ਇਹਦੇ ਚ 10 ਐਮਐਲਏਸ ਵੱਲੋਂ ਚਾਹੀਦੇ ਪਰ ਉਹਦਾਂ ਚ ਕਿਸੇ ਦੇ ਐਮਐਲਏ ਦੀ ਪ੍ਰਪੋਜ਼ਲ ਨਹੀਂ ਹੈ ਜਿਨ੍ਹਾਂ ਨੇ ਵੋਟ ਪਾਉਣੀ ਹੈ ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ ਪਰ ਇਹ ਵੀ ਅੱਗੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਪੂਰੀਆਂ ਕਰਦੇ ਚੱਲੀ ਦੂਸਰੀ ਐਮਐਸਪੀ ਜਿਹੜਾ ਤਰਨਤਾਰਨ ਦੀ ਸੀ ਸੀਟਿੰਗ ਮਨਜ਼ੂਰੀ ਨਹੀਂ ਨੀ ਗਈ ਆਪ ਲੋਗੋ ਤਾਂ ਕਹੋਗੇ ਕਿ ਨਹੀਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀਸੀਟਿੰਗ ਨਹੀਂ ਮਨਜ਼ੂਰੀ ਦਿੱਤੀ ਕੇਂਦਰ ਸਰਕਾਰ ਤਾਂ ਕਰੂਗੀ ਇਦਾਂ ਕਿ ਡੀਸੀਟਿੰਗ ਨਹੀਂ ਹੁਣ ਇੱਥੋਂ ਤਾਂ ਪਤਾ ਲੱਗਦਾ ਨਾ ਕਿ ਕੌਣ ਜ਼ਿੰਮੇਵਾਰ ਹੈ ਉਹ ਕਹਿੰਦੇ ਅਸੀਂ ਡੀਸੀਟਿੰਗ ਦੀ ਮਨਜ਼ੂਰੀ ਨਹੀਂ ਦਿੱਤੀ ਐਸੇ ਕਰਕੇ ਤਾਂ ਪਹਿਲਾਂ ਜਿਹੜੀ ਪ੍ਰੋਬਲਮ ਹੈ ਕਿ ਉਹ ਜਦੋਂ ਥੋੜਾ ਜਿਆ ਕੋਈ ਕਿਸੇ ਦਰਿਆ ਨੂੰ ਸਾਫ ਕਰਨ ਦੀ ਗੱਲ ਚੱਲਦੀ ਹੈ ਮਾਈਨਿੰਗ ਹੈ ਜੀ ਤਾਂ ਮਾਈਨਿੰਗ ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਡਿਸਿਪਲਿਨਿੰਗ ਨੇ ਮਜੂਰੀ ਦਿੱਤੀ ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀ ਤੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਾਂ ਦੇ ਚਲੋ ਐ ਤਾਂ ਕੁਦਰਤ ਹੈ ਉਹ ਤਾਂ ਜਮੂਗ ਜ਼ਮੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਆਸਾਮ ਤੱਕ ਹੜਾਂ ਦੇ ਮਾਰ ਚੱਲ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਹੈ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ ਹਾਂ ਜੀ ਹਾਂ ਜੀ ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ ਤੇ ਉਹਨਾਂ ਦੀ ਵੀ ਨਾਮਿਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ ਪਾਰਟੀ ਨੇ ਹੁਣ ਤੱਕ ਸਾਡੇ 3.5 4 ਸਾਲਾਂ ਦੇ ਵਿੱਚ ਜੋ ਜੋ ਲੋਕ ਪ੍ਰਾਈਸ ਸਕੀਮਾਂ ਜੋ ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾ ਤਾਂ ਲੋਕ ਕਰਨਗੇ ਜੀਮ ਸਾਹਿਬ ਸੀਜੀਐ ਦਾ ਇਸ਼ੂ ਪੜਾ ਇਸ ਟਾਈਮ ਚਾਹੁੰਦੇ ਆ ਤੁਸੀਂ ਜਿਹੜੇ ਟੀਐਮ ਤੋਂ ਕੀ ਇਹ ਕੋ ਬਹੁਤ ਹੀ ਸ਼ਰਮਨਾਕ ਗੱਲ ਹੈ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋ ਜੁੱਤੀ ਸੁੱਟ ਕੇ ਆਪਮਾਨ ਕੀਤਾ ਜਾਣਾ ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਉਹਨਾਂ ਨੂੰ ਉੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ ਉਹਨਾਂ ਦਾ ਇਹ ਮੰਗਣ ਵਾਲੇ ਨੇ ਤਾਂ ਕਿੱਥੇ ਬੈਠ ਕੇ ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾ ਸਾਡੇ ਜਿਹੜਾ ਸੋਸ਼ਲ ਬਾਂਡਿੰਗ ਵਾਸਤੇ ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ ਕਿਉਂਕਿ ਭਾਰਤੀ ਗੁਲਦਸਤਾ ਹੈ ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਗੁਲਦਸਤੇ 'ਚ ਹਰ ਕਿਸਮ ਦੀ ਦੇ ਫੁੱਲਾਂ ਦੀ ਆਪਣੀ ਸੁਗੰਧ ਹੁੰਦੀ ਹੈ ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ ਸੋ ਭਾਰਤੀ ਗੁਲਦਸਤਾ ਹੈ ਸਾਡਾ ਦੇਸ਼ ਵਿੱਚ ਹਰ ਇੱਕ ਨੂੰ ਹੱਕ ਹੈ ਉਹ ਬਹੁਤ ਥੱਲੇੋਂ ਬਹੁਤ ਛੋਟੇ ਪਰਿਵਾਰ ਚੋਂ ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹ ਹੀ ਬਰਦਾਸ਼ਤ ਨਹੀਂ ਹੁੰਦਾ ਉਹਨਾਂ ਨੂੰ ਉਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦੀ ਲੜਾਈ ਲੜੀ ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਸਾਰੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸੀਐਮ ਸਾਹਿਬ ਵੀ ਇਹ ਨਿੰਦਨਯੋਗ ਹੈ ਵਿਰਿੰਦਰ ਨੂੰ ਮੰਦੀ ਡੈਥ ਹੋ ਗਈ ਆ 24 ਘੰਟਿਆਂ ਦੇ ਅੰਦਰ ਦੋ ਪੰਜਾਬੀ ਜਗਤ ਦੇ ਪੰਜਾਬ ਦੇ ਦੋ ਵੱਡੇ ਨੌਜਵਾਨ ਦੀ ਜਿੱਦ ਗਿਆ ਉਹ ਜਗਤ ਨਾਲ ਵੀ ਦੇਖੋ ਕੱਲ ਮੈਂ ਸੰਸਕਰਤੇ ਵੀ ਗਿਆ ਸੀਗਾ ਆਪਣਾ ਰਾਜਵੀਰ ਜਵੰਦਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇਹ ਇੱਕ ਐਕਸੀਡੈਂਟ ਹੋਇਆ ਤੇ ਉਸ ਨੂੰ ਮੌਤ ਹੋ ਗਈ ਤੇ ਰਾਤੀ ਖਬਰ ਸੁਣੀ ਕਿ ਮਨਨੀਪਰਮਨ ਨੇ ਬਾਡੀ ਬਿਲਡਰ ਬਰਿੰਦਰ ਖੰਮਨ ਵੀ ਚਲੇ ਗਏ ਸੋ ਪ੍ਰਮਾਤਮਾ ਦੇ ਅਰਦਾਸ ਹੈ ਪਹਿਲਾਂ ਤਾਂ ਦੋਨੇ ਪਰਿਵਾਰਾਂ ਦੇ ਬਾਪ ਪ੍ਰਮਾਤਮਾ ਪਾਣਾ ਮਨਨੰਦ ਵਰਕਸੀ ਬਾਕੀ ਇਹ ਜਿਹੜਾ ਅੱਜ ਕੱਲ ਜਿਵੇਂ ਬਰਿੰਦਰ ਖੰਮਨ ਹੋਰੰਦਾ ਦਾ ਹਾਰਟ ਅਟੈਕ ਹੋ ਗਿਆ ਜਾਂਦਾ ਕਿ ਸੀ ਪਹਿਲਾਂ ਦੇਖਦੇ ਆ ਕਬੱਡੀ ਵਾਲੇ ਪਲੇਅਰ ਵੀ ਕਾਫੀ ਜੰਗ ਦੇ ਵਿੱਚ ਸੋ ਫੇਰੀ ਅੱਜ ਕੱਲ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਿਆ ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਉਹਦੇ ਵਿੱਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰੀਆਂ ਦੋਸਤਾਂ ਨੂੰ ਤਰ੍ਹਾਂ ਦੇਖਦੇ ਹਾਂ ਮਨ ਲ ਕੋ ਕਿਸੇ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਿੰਡਾਂ ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਾਊਟ ਰਿਆ ਸੁਪਰੀਆਂ ਹੁੰਦੀਆਂ ਸੀ ਕੱਲੋਂ ਤੋਂ ਹੋਰ ਸਿੱਪ ਕਹਿੰਦੇ ਨੇ ਪੁਰਾਣੀਆਂ ਖਰਾਕਾਂ ਕਾਦੀਆਂ ਆਂ ਯਾ ਪਲਾਨੇ ਦੀ ਪੁਰਾਣੀਆਂ ਖਰਾਕਾਂ ਦਾ ਮਤਲਬ ਹੋ ਗਿਆ ਕਿ origignal ਕੋਈ ਬਿਨਾ ਮਲਾਵਟ ਤੋਂ ਹੁਣ ਤੁਸੀਂ ਦੇਖੋ ਕਿ ਹੰਗ ਦੀ ਦਵਾਈ ਦੇ ਵਿੱਚ ਕੀ ਕੀ ਮਲਾ ਜਹਿਰ ਮਲਾਈਆਂ ਪਈਆਂ ਤੇ ਬੱਚਿਆਂ ਦੇ ਤੇ ਹਰ ਗੱਲ ਜਿਹੜੀ ਆ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜਚਾਲੀ ਮਿਲ ਰਿਹਾ ਅੱਜਕੱਲ ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ ਫਰੋਟਿਪਰ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ ਸਰਕਾਰ ਵੱਲੋਂ ਜੇ ਮੈਂ ਵੀ ਇਹ ਹੀ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ オリਜੀਨੈਲਟੀ ਵਾਲਾ ਆਰਗੈਨਿਕ ਚੀਜ਼ਾਂ ਵਾਲਾ ਹੋ ਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਟਾਣੇ ਤੇ ਬੈਠੇ ਆ ਉਸੇ ਟਾਣੇ ਨੂੰ ਵੱਡੋ ਨਾ ਠੀਕ ਹੈ ਪੈਸੇ ਬਣ ਜਾਣਗੇ ਕੋਈ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨ ਹੈ ਜਿਸ ਜੀ ਕਿਸੇ ਦਾ ਕੋਈ ਮਲਾਵਟਾ ਨਹੀਂ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਉਹ ਅੱਗ ਕਿਤੇ ਲਾ ਦੇਣ ਕਿਤੇ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਘਰੇ ਵੀ ਆ ਸਕਦਾ ਹੈ ਸਰ ਸਰ ਸੈਸ਼ਨ ਬੁਲਾ ਰਹੇ 24 ਤਰੀਕ ਨੂੰ ਵਿਸ਼ੇਸ਼ ਕਿਹਾ ਜਾ ਰਿਹਾ ਆਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾ ਸਕਦਾ ਕੋਈ ਪ੍ਰਪੋਜ਼ਲ ਹੈ ਜੀ ਹਜੇ ਕੈਬਨਿਟ ਹੋਊਗੀ ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ ਮੈਂ ਪੱਲਾ ਮਾਨ ਸਾਹਿਬ ਦੇ ਦਿਲ ਚ ਹੈ ਜੀ ਇਹ ਗੱਲ ਨਹੀਂ ਜੀ ਦੇਖੋ ਗੱਲ ਇਹ ਹੈ ਜੋ ਕੈਬਨਿਟ ਡਿਸਾਈਡ ਕਰੂਗੀ ਉਹ ਦਵਾ ਚ ਕਰਾਂਗੇ ਮੇਰੇ ਦਿਲ ਚ ਹੋਣਾ ਨਾ ਹੋਣ ਨਾਲ ਨਹੀਂ ਚਾਹਦਾ ਇੱਕ ਕਲੈਕਟਿਵ ਡਿਸੀਜਨ ਉਹ ਮਤਲਬ ਫੈਕਰੀ ਸੀਜ਼ਨ ਨੂੰ ਲੈ ਕੇ ਸਿਕਿਉਰਟੀ ਨੂੰ ਵੀ ਅਲਰਟ ਹਾਂਜੀ ਬਿਲਕੁਲ ਮਿਲ ਕੇ ਇਹ ਵਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਦੇ ਪਟਾਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਬੀ ਅੰਸਰ ਇਹ ਹੈ ਜੀ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਪਰ ਪੰਜਾਬ ਪੁਲਿਸ ਜਿਹੜੀ ਸਖਸ਼ਮ ਕਾਬਿਲ ਹੈ ਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ ਤੇ ਬਾਕੀ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਹੈਵ ਅ ਹੈਪੀ ਐਂਡ ਸੇਫ ਦੀਵਾਲੀ ਕਿਉਂਕਿ ਦੀਵਾਲੀ ਵਾਲੇ ਦਿਨ ਆਪਾਂ ਦੀਵਾਲੀ ਨੂੰ ਰੌਸ਼ਨੀ ਦਾ ਤਿਹਾਰ ਕਹਿੰਦੇ ਆ ਪਰ ਬਹੁਤ ਸਾਰੇ ਬੱਚੇ ਨੇ ਜੀ ਪੀ ਜੇ ਆਈ ਦੀ ਕੱਲੇ ਜੀ ਪੀ ਜੇ ਆਈ ਦੀ ਰਿਪੋਰਟ ਲੈਣਗੇ ਤਾਂ ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਜਾਂ ਕਿੰਨੇ ਬੰਦੇ ਆਉਂਦੇ ਨੇ ਜਿਨ੍ਹਾਂ ਦੀ ਅੱਖਾਂ ਦੀ ਰੌਸ਼ਨੀ ਸਦਾ ਨਹੀਂ ਚੱਲੀ ਜਾਂਦੀ ਮਤਲਬ ਰੌਸ਼ਨੀ ਦੇ ਤਿਹਾਰ ਵਾਲੇ ਦਿਨ ਰੌਸ਼ਨੀ ਖਤਮ ਸੋ ਸੇਫ ਦੀਵਾਲੀ ਵੀ ਨਾਲ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਪਟਾਕੇ ਜਾਂ ਇਸ ਤਰ੍ਹਾਂ ਦਾ ਬਰੂਦ ਨਾ ਫੁਕਿਆ ਜਾਵੇ ਜਿਸ ਦੇ ਨਾਲ ਪੋਲੂਸ਼ਨ ਵੀ ਹੋਵੇ ਤਿੰਜਾਂ ਤੋਂ ਇਸੀ ਨੂੰ ਕੋਈ ਹਾਮ ਹੋਵੇ ਤੇ ਜਿਹੜੀ ਹੈ ਆਰਗੈਨਿਕ ਦੀਵਾਲੀ ਵੀ ਆਰਗੈਨਿਕ ਮਨਾ ਲਈਏ ਚਲੋ ਇੱਕ ਦੀਵਾ ਬੱਤੀ ਲਾ ਦਈਏ ਉਮੀਦ ਦੇ ਦੀਵਾ ਬੱਤੀ ਬਹੁਤ ਸਾਰੇ ਘਰਾਂ ਦੇ ਵਿੱਚ ਉਦਾਸੀਆਂ ਵੀ ਛਾ ਗਈਆਂ ਪਿਛਲੇ ਦਿਨਾਂ 'ਚ ਸਾਡੇ ਜਿਸ ਦਾ ਤੁਸੀਂ ਸਵਾਲ ਪੁੱਛਿਆ ਪਹਿਲਾਂ ਉਹਨਾਂ ਦੀ ਤਾਂ ਸਾਰੀ ਉਮਰ ਲਈ ਦੀਵਾਲੀਆਂ ਜਿਹੜੀਆਂ ਉਹ ਖਤਮ ਹੋ ਗਈਆਂ ਸੋ ਸਾਨੂੰ ਉਹਨਾਂ ਦੇ ਆਪਣੇ ਪਿੰਡਾਂ ਦੇ ਵਿੱਚ ਭਾਈਚਾਰਾ ਅੱਜ ਵੀ ਦੇਖਣ ਨੂੰ ਮਿਲਦਾ ਹੈ ਕਿ ਕੋਈ ਡਬਲ ਕੁੱਤੀ ਮੌਤ ਹੋ ਜੇ ਤਾਂ ਸਾਰਾ ਪਿੰਡ ਦੀਵਾਲੀ ਨਹੀਂ ਮੰਨਦਾ तो कल भी मैं देखा सारा पिंड उन्न पिंड जगराओं देने उदास पिंड सारा पिंड लोग आए थे तो खास तौर पर यहोजा पुत नाम रोशन करता होगा पिंडी मां बोली का एक हीरा सो अस अरदास कर सकते परमात्मा अपने चरना चाहते हैं विपक्ष लगातार पर निशाना साधता है कि पाबंज में जो पार्ड आई वो मैनमेड नहीं मानमेड तो उत्तराखंड में किसने बनाई थी तो सुखू ने फिर क्यों नहीं रोका वहां तो कांग्रेस है जो हमारे यहां विपक्ष है जम्मू कश्मीर में असम में बंद प्रदेश में तो ये मतलब वो तो सारे इकट्ठे हो के भगवान भगवान की ये उन्होंने बहुत बखलाहट है और इससे तो पहले जब इन्होंने सरकार से उठोड़नी है असली तो हम एक दो दिनों के बीच गर्दौरियां ਸਾਡੇ ਕੋਲੇ ਆ ਗਈਆਂ ਅਸੈਸਮੈਂਟ ਚੱਲ ਰਹੀ ਹੈ ਅਸ ਤਾਂ 22000 ਰੁਪਏ ਪਰ ਏਕੜ ਮੁਆਵਜ਼ਾ ਦੇਣ ਲੱਗਿਆ ਔਰ ਇਸ ਤੋਂ ਪਹਿਲਾਂ ਕਦੇ 20000 ਰੁਪਏ ਦੇਸ਼ ਚਾਜੀ ਤੱਕ ਕਿਸੇ ਨੂੰ ਨਹੀਂ ਮਿਲਦਾ ਕਿ ਨਾ ਔਰ ਜਿੰਨਾ ਵੀ ਹੋ ਸਕੇ ਅਸੀਂ ਉਹ ਜਿੰਦਗੀ ਜਿਹੜੀ ਹੈ ਹਰ ਪੀੜਤਾ ਦੀ ਪਾਰਟੀ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਬਾਕੀ ਇਹਨਾਂ ਤੇ ਜਿਆਦਾ ਨਾ ਜਾਇਆ ਕਰੋ ਇਹਨਾਂ ਨੂੰ ਤਾਂ ਵਿਰੋਧ ਕਰਨ ਵਾਸਤੇ